ਪੁਰਾਣੇ ਵੇਲੇ ਸੱਥਾਂ 'ਚ ਇਹ ਗੱਲ ਚੱਲਦੀ ਹੁੰਦੀ ਸੀ, ਜਿਸਲੇ ਬਜ਼ੁਰਗ ਬਹਿੰਦੇ ਸੀ, ਕੋਈ ਬੰਦਾ ਵੱਧ ਬੋਲਦਾ ਸੀ, ਕਹਿੰਦੇ ਬਹਿ ਜਾ ਓਏ ਬਹਿ ਜਾ, ਤੈਨੂੰ ਸੱਥ ਦੇ ਵਿੱਚ ਬੋਲਣ ਦਾ ਨਹੀਂ ਪਤਾ। ਅੱਜ ਜਿਹੜੀ ਅਸੈਂਬਲੀ ਸੱਥ ਜਿਹੜੀ ਸਭ ਤੋਂ ਵੱਡੀ, ਜਿੱਥੋਂ ਲੋਕ ਆਸਾਂ ਰੱਖਦੇ ਆ, ਉੱਥੇ ਕਿਵੇਂ ਦਾ ਵਿਵਹਾਰ ਕੀਤਾ ਜਾ ਰਿਹਾ, ਇਹ ਆਪਾਂ ਨੂੰ ਅੱਜ ਸੋਚਣ ਦੀ ਲੋੜ ਆ। ਲੋਕ ਪੰਜਾਬ ਦੇ ਮੌਕਾ ਸਾਰਿਆਂ ਨੂੰ ਦਿੰਦੇ ਆ, ਪਰ ਮੌਕਾ ਦੇਣ ਤੋਂ ਬਾਅਦ ਫਿਰ ਚਾਟਾ ਵੀ ਛਕਾਉਂਦੇ ਆ, ਸਬਕ ਵੀ ਸਿਖਾਉਂਦੇ ਆ। ਜਿਹੜੇ ਵੀ ਕੋਈ ਘਰਾਂ 'ਚ ਵੀ ਬੈਠੇ ਆ, ਗੁੱਸੇ ਗਿਲੇ ਵੀ ਆ, ਆਪਾਂ ਭੁਲਾ ਕੇ ਇੱਕ ਪਲੇਟਫਾਰਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ akali dal ਦੀ, ਇਹਨਾਂ ਦੀ ਕਮਾਂਡ ਦੇ ਵਿੱਚ ਇਹ ਜਿਹੜੀ ਸਾਡੀ ਨੈਸ਼ਨਲ ਪਾਰਟੀ, ਨੈਸ਼ਨਲ ਪਾਰਟੀ ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਦੱਖਣ ਦੇ ਵਿੱਚ ਗੱਲ ਹੋਵੇ, ਜੇ ਈਸਟ ਵਿੱਚ ਗੱਲ ਹੋਵੇ, ਤੇ ਸ਼੍ਰੋਮਣੀ akali dal ਨੂੰ ਹਮੇਸ਼ਾ ਚੇਤੇ ਕੀਤਾ ਜਾਂਦਾ। ਇਹ ਦੋਏ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal, ਅੱਜ ਦੋਹਾਂ ਜਮਾਤਾਂ ਨੂੰ ਤੋੜਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ। ਕਿਹੜੇ ਲੋਕ ਜਿਹੜੇ ਅੱਜ 7 ਸਾਲਾਂ ਬਾਅਦ ਵੀ ਸ਼੍ਰੋਮਣੀ akali dal ਨੂੰ ਕ੍ਰਿਟਿਸਿਜ਼ਮ ਕਰ ਰਹੇ ਆ, ਉਹ ਲੋਕ ਪੰਜਾਬ ਦੇ ਵਿਰੋਧੀ ਆ। ਆਹ ਸਿੰਨੀਆਂ ਪਾਰਟੀਆਂ ਬੈਠੀਆਂ, ਇਹ ਸਾਰੀਆਂ ਅੱਜ ਮਹਿਸੂਸ ਕਰਦੀਆਂ ਕਿ ਸ਼੍ਰੋਮਣੀ akali dal ਪੰਜਾਬ ਲਈ ਚਾਹੀਦਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੋਂ ਇੱਕ ਆਪਾਂ ਨੂੰ ਸਬਕ ਸਿੱਖਣ ਦੀ ਲੋੜ ਆ ਕਿ 103 ਸਾਲ ਸ਼੍ਰੋਮਣੀ akali dal ਨੂੰ ਬਣੇ ਜਥੇਬੰਦੀ ਨੂੰ ਹੋ ਗਿਆ, ਉਹਦੇ ਵਿੱਚ ਲਗਾਤਾਰ 7 ਦਹਾਕੇ 70 ਸਾਲ ਉਸ ਮਾਂ ਪਾਰਟੀ ਦੇ ਵਿੱਚ ਕੰਮ ਕੀਤਾ। ਤੇ ਅਖੀਰ ਕਹਿੰਦੇ ਪਤਾ ਕੀ ਹੁੰਦੇ ਸੀ ਭਈ ਜਿਹੜਾ ਪਾਰਟੀ ਦੇ ਵਿੱਚ ਆ ਆਗੂ ਉਹਨੂੰ ਹੀ ਸਤਿਕਾਰ ਮਿਲਦਾ। ਇਹ ਆਪਾਂ ਨੂੰ ਅੱਜ ਸੋਚਣ ਦੀ ਲੋੜ ਆ ਕਿ 70 ਸਾਲ ਇੱਕ ਪਾਰਟੀ ਦੇ ਵਿੱਚ ਰਹਿ ਕੇ 5 ਵਾਰੀ ਮੁੱਖ ਮੰਤਰੀ, ਤੇ ਮੈਂ ਪਿੱਛੇ ਨੂੰ ਸਮੇਂ ਦੀ ਵੀ ਜਿੱਲੇ ਝਾਕ ਦੇਖਦਾ ਕਿੰਨੀਆਂ ਉਤਰਾਈਆਂ ਚੜ੍ਹਾਈਆਂ ਆਈਆਂ, ਪਰ ਉਹ ਉਤਰਾਈਆਂ ਚੜ੍ਹਾਈਆਂ ਨੂੰ ਨਿਮਰਤਾ ਦੇ ਨਾਲ, ਸਤਿਕਾਰ ਦੇ ਨਾਲ ਉਹਦੇ ਵਿੱਚ ਹੀ ਸਫਲ ਹੋ ਕੇ ਰਹਿੰਦੇ ਰਹੇ। ਦੂਜੀ ਜਿਹੜੀ ਵੱਡੀ ਗੱਲ ਉਹਨਾਂ ਦੀ ਸੀ ਉਹ ਸਮੇਂ ਦੀ ਪੰਕਚੁਅਲਿਟੀ। ਕਈ ਵਾਰੀ ਸੰਗਤ ਦਰਸ਼ਨ ਆਉਣਾ ਤੇ ਅਸੀਂ ਕਹਿਣਾ, ਹੁਸ਼ਿਆਰਪੁਰ 'ਚ ਵੀ ਆਉਂਦੇ ਰਹੇ ਕਿ ਹਾਲੇ ਲੋਕ ਆਏ ਨਹੀਂ, ਉਹਨੇ ਕਹਿਣਾ ਦੁਕਾਨਦਾਰੀ ਸਜਾਈਏ, ਕੋਈ ਨਾ ਕੋਈ ਗਾਹਕ ਆਊਗਾ। ਇਹ ਵੱਡੇ ਬੰਦੇ ਦੀਆਂ ਵੱਡੀਆਂ ਗੱਲਾਂ ਹੁੰਦੀਆਂ ਜਿਹੜੀਆਂ ਅੱਜ ਸਾਨੂੰ ਸਮਝਣ ਦੀ ਲੋੜ ਆ। ਇੱਕ ਵਾਰੀ ਅਸੀਂ ਸਾਰੀ ਹੁਸ਼ਿਆਰਪੁਰ ਦੀ ਜਥੇਬੰਦੀ ਇਕੱਠੇ ਹੋ ਕੇ ਉੱਥੇ ਗਏ ਤੇ ਉਹਨਾਂ ਨੇ ਬੜੇ ਪਹਿਲਾਂ ਸਤਿਕਾਰ ਦੇ ਨਾਲ ਇਹ ਗੱਲ ਕਹੀ ਕਿ ਤੁਸੀਂ ਇੱਥੇ ਕੀ ਕਰਨਾ, ਜੇ ਇੰਨਿਆਂ ਨੇ ਆਉਣਾ ਸੀ ਤਾਂ ਮੈਂ ਇੱਥੇ ਆਪ ਹੁਸ਼ਿਆਰਪੁਰ ਚੱਲ ਕੇ ਆ ਜਾਂਦਾ, ਅੱਧਾ ਤਾਂ ਗੁੱਸਾ ਠੰਡਾ ਹੋ ਗਿਆ। ਫਿਰ ਉਹਨਾਂ ਨੇ ਜਿਹੜੀ ਪਤੇ ਦੀ ਗੱਲ ਕਹੀ, ਜਿਹੜੀ ਅੱਜ ਸਾਨੂੰ ਆਪਣੇ ਹਿਰਦੇ ਵਿੱਚ ਵਸਾਉਣ ਦੀ ਲੋੜ ਆ, ਉਹ ਸੀ ਕਹਿੰਦੇ ਤੱਤਾ ਬੋਲਦੇ ਆਪਾਂ, ਟੂ ਵੇ ਟ੍ਰੈਫਿਕ ਚੱਲਦੀ ਆ ਤੇ ਐਕਸੀਡੈਂਟ ਹੋਣਾ ਨਿਰਧਾਰਤ ਆ।
One way traffic ਚਲਾਇਆ ਕਰੋ, ਸਾਰੇ ਅਸੀਂ ਸੁੰਨ ਹੋ ਗਏ। ਭਈ ਇਹਦਾ ਮਤਲਬ ਕੀ ਹੋਇਆ? ਉਹ ਕਹਿੰਦੇ ਜਿਹੜੀ ਕੰਨ ਥਾਣੀ ਗੱਲ ਸੁਣ ਲਈ ਹਿਰਦੇ ਵਿੱਚ ਰੱਖੋ, ਹਿਰਦੇ ਚੋਂ ਮੁੜ ਮੂੰਹ ਤੇ ਨਹੀਂ ਲਿਆਉਣੀ। ਇਹੋ ਹੀ ਰਾਜਨੀਤੀ ਦਾ ਵੱਡਾ ਇੱਕ ਜਿਹੜਾ ਸ਼ਾਸਤਰ ਆ ਜਿਹਦੇ ਨਾਲ ਬੰਦਾ ਕਾਮਯਾਬ ਹੋ ਸਕਦਾ। ਫਿਰ ਸਭ ਤੋਂ ਛੋਟੇ ਵਰਕਰ ਨੂੰ ਵੀ ਸਰਦਾਰ ਸਾਹਿਬ, ਸਭ ਤੋਂ ਵੱਡੇ ਵਰਕਰ ਨੂੰ ਵੀ ਸਰਦਾਰ ਸਾਹਿਬ। ਇਹ ਨਿਮਰਤਾ ਦੇ ਗੁਣ ਐਵੇਂ ਨਹੀਂ ਮਿਲਦੇ। ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਇਹ ਠੀਕ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬੀ ਹਰਸਿਮਰਤ ਕੌਰ ਜੀ ਬਾਦਲ, ਉਹ ਪਰਿਵਾਰ ਵੱਲੋਂ ਬਰਸੀ ਮਨਾਈ ਜਾਈਦੀ ਆ, ਪਰ ਅਸੀਂ ਵੀ ਸਾਰੇ ਉਹਨਾਂ ਦੇ ਸਪੁੱਤਰ ਹੀ ਹਾਂ। ਕਿੰਨਿਆਂ ਕਿੰਨਿਆਂ ਨੂੰ ਉਹਨਾਂ ਨੇ ਮਾਣ ਬਖਸ਼ਿਸ਼ ਕੀਤਾ, ਕਿੰਨਿਆਂ ਕਿੰਨਿਆਂ ਨੂੰ ਗਲ ਦੇ ਨਾਲ ਰਾ ਕੇ ਰੱਖਿਆ। ਇਹ ਨਿਮਰਤਾ ਦੇ ਉੱਤੋਂ ਸਾਨੂੰ ਅੱਜ ਸਿੱਖਣਾ ਵੀ ਪਊਗਾ। ਇੱਕ ਹੋਰ ਵੱਡੀ ਗੱਲ ਆ, ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜਦੋਂ 103 ਸਾਲਾ ਸ਼੍ਰੋਮਣੀ akali dal ਦਾ ਮਨਾਇਆ ਸੀ, ਉੱਥੇ ਬਹੁਤਿਆਂ ਦੀ ਇਹ ਮੰਗ ਸੀ ਕਿ ਅਕਾਲ ਤਖਤ ਤੇ ਜਾ ਕੇ ਨਿਮਰਤਾ ਦੇ ਨਾਲ ਮਾਫੀ ਮੰਗੀ ਜਾਵੇ। ਉਹਨਾਂ ਨੇ ਫਰਾਖ ਦਿਲੀ ਦੇ ਨਾਲ ਉੱਥੇ ਉਦਣ ਆਪਣੇ ਸਾਰੇ ਵਿਚਾਰ ਪ੍ਰਗਟ ਕੀਤੇ। ਮੈਂ ਵਧਾਈ ਦਿੰਦਾ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਜੀ ਨੂੰ, ਜਿਨ੍ਹਾਂ ਨੇ ਉਸ ਪੁਰਾਣੇ ਪਰਿਵਾਰ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸੀਨੀਅਰਟੀ ਆ ਸ਼੍ਰੋਮਣੀ akali dal ਦੇ ਵਿੱਚ, ਜਿਨ੍ਹਾਂ ਨੇ ਉਸ ਆਵਾਜ਼ ਦੇ ਉੱਤੇ ਪੰਥ ਦੇ ਹੋਕੇ ਨੂੰ ਇੱਕ ਸੁਰਤਾ ਨਾਲ ਲੈ ਕੇ ਅੱਜ ਸ਼੍ਰੋਮਣੀ akali dal ਦੇ ਵਿੱਚ ਅੱਜ ਤੋਂ ਕੁਝ ਦਿਨ ਪਹਿਲਾਂ ਮਰਜਰ ਕੀਤੀ। ਢੀਂਡਸਾ ਸਾਹਿਬ, ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਵਿਸ਼ਾਲ ਹਿਰਦਾ ਰੱਖ ਕੇ ਇਹ ਜਿਹੜਾ ਕਾਰਜ ਕੀਤਾ। ਸ਼੍ਰੋਮਣੀ akali dal ਹਮੇਸ਼ਾ ਵਾਸਤੇ ਤਕੜਾ ਰਹੂਗਾ। ਆਹ ਪੋਲੀਟੀਕਲ ਪਾਰਟੀਆਂ ਸਾਰਿਆਂ ਨੇ ਮਹਿਸੂਸ ਕੀਤਾ। ਅੱਜ ਆਪਾਂ ਇੱਕ ਗੱਲ ਨੂੰ ਚੇਤੇ ਰੱਖੀਏ, ਕਿਹੜੇ ਲੋਕ ਜਿਹੜੇ ਅੱਜ 7 ਸਾਲਾਂ ਬਾਅਦ ਵੀ ਸ਼੍ਰੋਮਣੀ akali dal ਨੂੰ ਕ੍ਰਿਟਿਸਿਜ਼ਮ ਕਰ ਰਹੇ ਆ, ਉਹ ਲੋਕ ਪੰਜਾਬ ਦੇ ਵਿਰੋਧੀ ਆ। ਆਹ ਸਿੰਨੀਆਂ ਪਾਰਟੀਆਂ ਬੈਠੀਆਂ, ਇਹ ਸਾਰੀਆਂ ਅੱਜ ਮਹਿਸੂਸ ਕਰਦੀਆਂ ਕਿ ਸ਼੍ਰੋਮਣੀ akali dal ਪੰਜਾਬ ਲਈ ਚਾਹੀਦਾ। ਜੇ ਪੰਜਾਬ ਦੇ ਵਿੱਚ ਕੋਈ ਕ੍ਰਾਂਤੀ ਕਰਨੀ ਆ, ਪੰਜਾਬ ਦੇ ਵਿੱਚ ਜੇ ਕੋਈ ਸਪੇਸ ਬਣਨੀ ਆ, ਉਹ ਸ਼੍ਰੋਮਣੀ akali dal. ਇਹ ਮੈਂ ਨਹੀਂ ਕਹਿੰਦਾ, ਸਾਰੀ ਅੱਜ ਸਾਰੀਆਂ ਵੱਖ-ਵੱਖ ਪਾਰਟੀਆਂ, ਸਾਰੀ ਦੁਨੀਆ ਕਹਿ ਰਹੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਲੀਡਰ ਜਿੰਨੇ ਵੀ ਆ, ਬਹੁਤ ਵੱਡਾ ਮਾਣ ਪੰਥ ਨੇ ਸਾਰਿਆਂ ਨੂੰ ਬਖਸ਼ਿਸ਼ ਕੀਤਾ। ਗਿਲੇ ਸ਼ਿਕਵੇ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਠੀਕ ਕਿਹਾ ਜਾਖੜ ਸਾਹਿਬ ਨੇ, ਸੀਪੀਆਈ ਸੀਪੀਐਮ ਦੇ ਲੀਡਰ ਸਾਹਿਬਾਨ ਨੇ, ਪੁਰਾਣੇ ਵੇਲੇ ਸੱਥਾਂ 'ਚ ਗੱਲ ਚੱਲਦੀ ਹੁੰਦੀ ਸੀ, ਜਿਸਲੇ ਬਜ਼ੁਰਗ ਬਹਿੰਦੇ ਸੀ, ਕੋਈ ਬੰਦਾ ਵੱਧ ਬੋਲਦਾ ਸੀ, ਕਹਿੰਦੇ ਬਹਿ ਜਾ ਓਏ ਬਹਿ ਜਾ, ਤੈਨੂੰ ਸੱਥ ਦੇ ਵਿੱਚ ਬੋਲਣ ਦਾ ਨਹੀਂ ਪਤਾ। ਅੱਜ ਜਿਹੜੀ ਅਸੈਂਬਲੀ ਸੱਥ ਜਿਹੜੀ ਸਭ ਤੋਂ ਵੱਡੀ, ਜਿੱਥੋਂ ਲੋਕ ਆਸਾਂ ਰੱਖਦੇ ਆ, ਉੱਥੇ ਕਿਵੇਂ ਦਾ ਵਿਵਹਾਰ ਕੀਤਾ ਜਾ ਰਿਹਾ, ਇਹ ਆਪਾਂ ਨੂੰ ਅੱਜ ਸੋਚਣ ਦੀ ਲੋੜ ਆ। ਲੋਕ ਪੰਜਾਬ ਦੇ ਮੌਕਾ ਸਾਰਿਆਂ ਨੂੰ ਦਿੰਦੇ ਆ, ਪਰ ਮੌਕਾ ਦੇਣ ਤੋਂ ਬਾਅਦ ਫਿਰ ਚਾਟਾ ਵੀ ਛਕਾਉਂਦੇ ਆ, ਸਬਕ ਵੀ ਸਿਖਾਉਂਦੇ ਆ। ਅੱਜ ਸਬਕ ਸਿਖਾਉਣ ਦਾ ਸਮਾਂ ਆ ਚੁੱਕਾ। ਸ਼੍ਰੋਮਣੀ akali dal 103 ਸਾਲ ਦੀ ਜਿਹਦੀ ਉਮਰ ਆ, 70 ਸਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਇਸ ਪਾਰਟੀ 'ਚ ਸੇਵਾ ਕੀਤੀ। ਤੇ ਮੈਂ ਦੇਖਦਾ ਜਿਹੜੀ ਗੱਲ ਇੱਥੇ ਹੁਣੇ ਕਹੀ ਗਈ, ਉਹ ਇੱਕ ਤੁਰਦੀ ਫਿਰਦੀ ਜਥੇਬੰਦੀ ਸੀ, ਕਿਉਂਕਿ ਕਈ ਜਥੇਬੰਦੀਆਂ ਦਾ ਫਾਇਦਾ ਲੈਂਦੇ ਆ, ਪਰ ਜਿੰਨੀ ਕੁ ਮੈਨੂੰ ਅੱਖ ਖੁੱਲੀ ਆ, ਦੋ ਪੰਜਾਬ ਦੇ ਲੀਡਰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹ ਦੋਏ ਜਥੇਬੰਦੀਆਂ ਤੁਰਦੀਆਂ ਫਿਰਦੀਆਂ। ਜਿੰਨਾ ਚਿਰ ਉਹਨੇ ਪੰਜਾਬ ਦੇ ਵਿੱਚ ਉਹ ਸਾਰਾ ਮਾਹੌਲ ਇੱਕ ਥਾਂ ਰੱਖਿਆ, akali dal ਖੁਸ਼ੀ, akali dal ਲੋਕਾਂ ਦੀ ਤਰਜਮਾਨੀ ਅੱਜ ਵੀ ਕਰਦਾ, ਪਹਿਲਾਂ ਵੀ ਕਰਦਾ ਸੀ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਮੇਰੇ ਤੇ ਬੜਾ ਉਹਨਾਂ ਦਾ ਪਰ ਉਪਕਾਰ ਸੀ। ਕੁਝ ਗੱਲਾਂ ਅੱਜ ਸਾਂਝੀਆਂ ਨਹੀਂ ਕੀਤੀਆਂ ਜਾ ਸਕਦੀਆਂ। ਮੇਰੇ ਵੀਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਉਹ ਜਿਹੜੇ ਉਹਨਾਂ ਦੇ ਸੁਪਨੇ ਸੀ ਉਹ ਪੂਰੇ ਕੀਤੇ। ਮੈਨੂੰ ਅੱਜ ਮਾਣ ਬਖਸ਼ਿਸ਼ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦਾ। ਮੈਂ ਸ਼੍ਰੋਮਣੀ akali dal ਦਾ ਤਹਿ ਦਿਲੋਂ ਰੋਮ ਰੋਮ ਕਰਕੇ ਧੰਨਵਾਦ ਹਾਂ ਤੇ ਯਤਨ ਵੀ ਕਰੂੰਗਾ ਜਿਹੜੀ ਤੁਸੀਂ ਸੇਵਾ ਮੇਰੇ ਗੋਚਰੇ ਗੋਚੀ ਆ, ਇਹਦੇ ਵਿੱਚ ਤੁਹਾਨੂੰ ਸ਼੍ਰੋਮਣੀ akali dal ਨੂੰ ਕੋਈ ਸ਼ਰਮਸ਼ਾਰ ਨਾ ਹੋਣਾ ਪਵੇ। ਅੰਤ ਦੇ ਵਿੱਚ ਫੇਰ ਇਸ ਸਾਰੇ ਪਰਿਵਾਰ ਨੂੰ ਸਿਮਰ ਬੇਨਤੀ ਕਰਦਾ, ਜਿਹੜੇ ਵੀ ਕੋਈ ਘਰਾਂ 'ਚ ਵੀ ਬੈਠੇ ਆ, ਗੁੱਸੇ ਗਿਲੇ ਵੀ ਆ, ਆਪਾਂ ਭੁਲਾ ਕੇ ਇੱਕ ਪਲੇਟਫਾਰਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ akali dal ਦੀ, ਇਹਨਾਂ ਦੀ ਕਮਾਂਡ ਦੇ ਵਿੱਚ ਇਹ ਜਿਹੜੀ ਸਾਡੀ ਨੈਸ਼ਨਲ ਪਾਰਟੀ, ਨੈਸ਼ਨਲ ਪਾਰਟੀ ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਦੱਖਣ ਦੇ ਵਿੱਚ ਗੱਲ ਹੋਵੇ, ਜੇ ਈਸਟ ਵਿੱਚ ਗੱਲ ਹੋਵੇ ਤੇ ਸ਼੍ਰੋਮਣੀ akali dal ਨੂੰ ਹਮੇਸ਼ਾ ਚੇਤੇ ਕੀਤਾ ਜਾਂਦਾ। ਉਹ ਆ ਸਾਡੇ ਪੂਰਬਲਿਆਂ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵੱਡੀ ਕਮਾਈ। ਸੋ ਇੰਨੀ ਬੇਨਤੀ ਕਰਕੇ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ, ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਗਵਾਈ ਦੇ ਵਿੱਚ ਦੋ ਜਥੇਬੰਦੀਆਂ ਚੱਲਦੀਆਂ। ਇਹ ਦੋਏ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal, ਅੱਜ ਦੋਹਾਂ ਜਮਾਤਾਂ ਨੂੰ ਤੋੜਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ। ਉਹ ਕੌਮਾਂ ਕਮਜ਼ੋਰ ਹੋ ਜਾਂਦੀਆਂ ਜਿਹਦੀਆਂ ਸੰਸਥਾਵਾਂ ਨੂੰ ਖੋਰਾ ਲੱਗ ਜਾਏ। ਉਹ ਦੱਖਣ ਤੋਂ ਗੱਲ ਸ਼ੁਰੂ ਕਰੋ, ਹਜੂਰ ਸਾਹਿਬ ਦੀ ਗੱਲ ਮੇਰੇ ਵੀਰ ਸੀਪੀਆਈ ਵਾਲੇ ਕਰਕੇ ਗਏ, ਔਰ ਪਟਨਾ ਸਾਹਿਬ ਦੀ ਗੱਲ ਕਰੋ, ਚੌਧਰੀ ਸਾਹਿਬ ਬੈਠੇ ਹਰਿਆਣੇ ਦੀ ਗੱਲ ਕਰੋ, ਹੌਲੀ ਹੌਲੀ ਸ਼ਕਤੀ ਨੂੰ ਜਿਹੜਾ ਕਮਜ਼ੋਰ ਕੀਤਾ ਜਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਮੇਨ ਸਾਡੀ ਮੁੱਖ ਧਾਰਾ, ਸਾਰੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਇੱਕ ਸੁਰਤਾ ਦੇ ਨਾਲ ਪੰਥ ਦੇ ਝੰਡੇ ਹੇਠ ਆਈਏ। ਇਹੋ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਅੱਛੀ ਸ਼ਰਧਾਂਜਲੀ, ਸੱਚੀ ਸੁੱਚੀ ਸ਼ਰਧਾਂਜਲੀ ਹੋਊਗੀ। ਬਹੁਤ ਬਹੁਤ ਧੰਨਵਾਦ।